ਭੰਗੂ ਆਪ ਵੀ ਨਹੀਂ ਰਿਹਾ ਤੇ ਪਰਲ ਦਾ ਜਿਹੜਾ ਸਾਰਾ ਸਾਮਰਾਜ ਵੀ ਉੱਜੜ ਗਿਆ। ਇਹਦੇ ਵਿੱਚ ਹੁਣ ਕੀ ਆ, ਹੁਣ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਤੇ ਹੋ ਸਕਦਾ ਆਪਾਂ ਅੰਦਰ ਜਾਂਦੇ ਹਾਂ, ਦੋ ਚਾਰ ਮਿਲ ਹੀ ਜਾਣ, ਠੀਕ ਹੈ। ਤੇ ਬਹੁਤ ਔਖਾ ਇਹ ਜਗ੍ਹਾ ਤੇ ਇੰਨੀ ਸੁੰਨਸਾਨ ਜਗ੍ਹਾ ਦੇ ਉੱਤੇ ਕਵਰ ਕਰਨਾ, ਕਿਉਂਕਿ ਇਹ ਵੀ ਆਪਾਂ ਗੱਲ ਕਰੀਏ ਮੌਤ ਨੂੰ ਮਾਸੀ ਕਹਿਣ ਵਾਲਾ ਕੰਮ ਹੈ। ਪਰ ਫਿਰ ਵੀ ਉਹਨਾਂ ਲੋਕਾਂ ਵਾਸਤੇ ਕਿਸੇ ਨੂੰ ਤਾਂ ਆਵਾਜ਼ ਉਠਾਉਣੀ ਪੈਣੀ ਹੈ ਜਿਨ੍ਹਾਂ ਦੀ ਕੋਈ ਨਹੀਂ ਸੁਣ ਰਿਹਾ। ਲਗਾਤਾਰ ਇਹਦੇ ਸਰਗਾ ਆ ਉੱਪਰ ਛੱਤਾਂ ਦਿਖਾ ਦਈਏ, ਕੋਈ ਸਰੀਆ ਨਹੀਂ ਛੱਡਿਆ, ਕੋਈ ਪਾਈਪ ਨਹੀਂ ਛੱਡੀ, ਕੋਈ ਟੂਟੀ ਨਹੀਂ ਛੱਡੀ, ਸਭ ਇੱਥੋਂ ਲੈ ਕੇ ਉੱਜੜ ਗਏ। ਰਹਿ ਗਿਆ ਮਾਫੀਆ, ਡੌਨ ਮਾਫੀਆ, ਠੀਕ ਹੈ। ਤੇ ਹੋਰ ਮੈਂ ਕਈ ਸ਼ਬਦ ਪੜ੍ਹਨੇ ਵੀ ਨਹੀਂ ਚਾਹੁੰਦਾ। ਤਾਂ ਤੁਸੀਂ ਦੇਖ ਲਓ ਵੀ ਆਹ ਚੀਜ਼ਾਂ ਰਹਿ ਗਈਆਂ ਨੇ ਇੱਥੇ। ਆਹ ਕੁਝ ਮੰਨ ਲਓ ਵੀ ਸਭ ਕੁਝ ਇੱਕ ਕ੍ਰਾਈਮ ਦਾ ਅੱਡਾ ਬਣ ਚੁੱਕਿਆ। ਕਈ ਬੰਦੇ ਇਹੋ ਸੀਗੇ ਜਿਨ੍ਹਾਂ ਨੇ ਆਪਦੀ ਦਸਾਂ ਨਹੁੰਆਂ ਦੀ ਸਾਰੀ ਕਮਾਈ ਪਰਲ ਗਰੁੱਪ ਨੂੰ ਦੇਤੀ, ਤੇ ਅੱਜ ਪਰਲ ਗਰੁੱਪ ਦੇ ਅੱਗੇ ਜਿੰਨੇ ਭਾਗੀਦਾਰ ਆ ਉਹ ਤਾਂ ਨਜ਼ਾਰੇ ਲੈ ਰਹੇ ਆ। ਹੁਣ ਤਾਂ ਹਰੇਕ ਨੂੰ ਕਹਾਂਗੇ ਭੰਗੂ ਚਿਹਰਾ ਸੀਗਾ, ਜਦੋਂ ਭੰਗੂ ਹੀ ਮਰ ਗਿਆ ਹੁਣ ਕਿਹਨੂੰ ਫੜ ਕੇ ਅੰਦਰ ਦੇਣਗੇ? ਪਰ ਇਸੇ ਜਗ੍ਹਾ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਜਿਹੜਾ ਹੈਗਾ ਝੂਠੀ ਸਹੁੰ ਖਾਧੀ ਸੀ ਕਿ ਪੰਜਾਬ ਦੇ ਵਿੱਚੋਂ ਜਿਹੜਾ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਉਹ ਵੀ ਇਸੇ ਜਿਹੜਾ ਹੈਗਾ ਪਰਲ ਸਿਟੀ ਦੇ ਆਪਾਂ ਕੀ ਅੰਦਰ ਬਣੇ ਗਰਾਊਂਡਾਂ ਦੇ ਵਿੱਚ ਇਹ ਚੀਜ਼ਾਂ ਖਾਧੀਆਂ। ਜਦੋਂ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀਗੀ, ਦੋ ਵਾਰ ਰਿਪੀਟ ਹੋਈ, ਤੇ ਕਬੱਡੀ ਕੱਪ ਜਦੋਂ ਕਰਾਇਆ ਗਿਆ ਨਾ, ਤਾਂ ਉਹਨੂੰ ਸਪਾਂਸਰ ਕਰਨ ਵਾਲੀ ਇੱਕੋ ਇੱਕ ਕੰਪਨੀ ਸੀ, ਪਰਲ ਕਬੱਡੀ ਕੱਪ ਕਿਹਾ ਗਿਆ, ਸ਼ਾਇਦ ਤੁਹਾਨੂੰ ਯਾਦ ਹੋਵੇ। ਪਰਲ ਸਿਟੀ ਜਿਹਦਾ ਮਾਲਕ ਆਪਾਂ ਕਹੀਏ ਭੰਗੂ, ਇਹਦੇ ਪਿੱਛੇ ਹੀ ਜੇਲ੍ਹ ਹੈ, ਠੀਕ ਆ, ਗੋਬਿੰਦਪੁਰਾ ਲਗਭਗ ਕਹੀਏ ਖੇਤਾਂ ਨਾਲ ਖੇਤ ਲੱਗਦੇ ਆ, ਉੱਥੇ ਜਿਹੜਾ ਹੈਗਾ ਉਹਦੀ ਮੌਤ ਹੋ ਜਾਂਦੀ ਹੈ। ਪਰ ਇੱਕ ਗੱਲ ਆ, ਲੋਕਾਂ ਦਾ ਪੈਸਾ ਤਾਂ ਭਾਵੇਂ ਉਹਨੇ ਜਿਹੜਾ ਲਹੂ ਤਾਂ ਬਹੁਤ ਚੂਸਿਆ, ਪਰ ਉਹਦਾ ਅੰਤ ਜਿਹੜਾ ਸੀਗਾ ਉਹ ਆਪਾਂ ਗੱਲ ਕਰੀਏ ਜੇਲ੍ਹਾਂ ਦੇ ਮੱਛਰਾਂ ਨੇ ਕੀਤਾ। ਪਰ ਇਹ ਵੀ ਹੈ ਵੀ ਉਹ ਲੈ ਕੇ ਕੁਝ ਨਹੀਂ ਗਿਆ, ਪਰ ਲੋਕਾਂ ਕੋਲੇ ਵੀ ਕੁਝ ਨਹੀਂ ਛੱਡਿਆ ਉਹਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli. ਅੱਜ ਜਿਸ ਜਗ੍ਹਾ ਤੇ ਖੜਾ ਇਹ ਪਰਲ ਸਿਟੀ ਦਾ ਡ੍ਰੀਮ ਪ੍ਰੋਜੈਕਟ ਹੈ, ਠੀਕ ਆ। ਭਾਵੇਂ ਤੁਹਾਨੂੰ ਹੁਣ ਇਹ ਲੱਗਦਾ ਕਿ ਇੱਥੇ ਸਾਰੇ ਸਾਰੇ ਗੰਦ ਦੇ ਢੇਰ ਰਹਿ ਗਏ ਆ, ਲੋਕ ਆਪਦਾ ਕੂੜਾ ਲਾ ਜਾਂਦੇ ਆ, ਜੋ ਘਰਾਂ ਦਾ ਬਚਿਆ ਖੁਚਿਆ ਉਹ ਇੱਥੇ ਡਿੱਗ ਪੈਂਦਾ। ਇਹ ਪਰਲ ਸਿਟੀ ਜਿਹਦਾ ਮਾਲਕ ਆਪਾਂ ਕਹੀਏ ਭੰਗੂ, ਇਹਦੇ ਪਿੱਛੇ ਹੀ ਜੇਲ੍ਹ ਹੈ, ਠੀਕ ਆ, ਗੋਬਿੰਦਪੁਰਾ ਲਗਭਗ ਕਹੀਏ ਖੇਤਾਂ ਨਾਲ ਖੇਤ ਲੱਗਦੇ ਆ, ਉੱਥੇ ਜਿਹੜਾ ਹੈਗਾ ਉਹਦੀ ਮੌਤ ਹੋ ਜਾਂਦੀ ਹੈ। ਪਰ ਇਸੇ ਜਗ੍ਹਾ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਜਿਹੜਾ ਹੈਗਾ ਝੂਠੀ ਸਹੁੰ ਖਾਧੀ ਸੀ ਕਿ ਪੰਜਾਬ ਦੇ ਵਿੱਚੋਂ ਜਿਹੜਾ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਉਹ ਵੀ ਇਸੇ ਜਿਹੜਾ ਹੈਗਾ ਪਰਲ ਸਿਟੀ ਦੇ ਆਪਾਂ ਕੀ ਅੰਦਰ ਬਣੇ ਗਰਾਊਂਡਾਂ ਦੇ ਵਿੱਚ ਇਹ ਚੀਜ਼ਾਂ ਖਾਧੀਆਂ। ਨਾ ਅੱਜ ਭੰਗੂ ਰਿਹਾ ਤੇ ਨਾ ਅੱਜ ਕੈਪਟਨ ਅਮਰਿੰਦਰ ਸਿੰਘ ਜਿਹੜਾ ਸਿਆਸਤ ਦੇ ਵਿੱਚ ਕੋਈ ਨਾਮਵਰ ਚਿਹਰਾ ਰਿਹਾ। ਪਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਪਰ ਇਹਦੇ ਵਿੱਚ ਲੱਖਾਂ ਲੋਕਾਂ ਦੇ, ਪੰਜਾਬ ਦੇ ਲੱਖਾਂ ਲੋਕਾਂ ਦੇ ਜਿਹੜੇ ਪੈਸੇ ਅੱਜ ਤੱਕ ਫਸੇ ਹੋਏ ਨੇ। ਜਿਹੜੀਆਂ ਆਪਾਂ ਗੱਲ ਕਰੀਏ ਪਰਲ ਸਿਟੀ ਦੀਆਂ, ਜਿਹੜੀਆਂ ਪਰਲ ਗਰੁੱਪ ਦੇ ਜਿੰਨੀਆਂ ਵੀ ਜਾਇਦਾਦਾਂ ਨੇ, ਉਹਨਾਂ ਨੂੰ ਆਪਾਂ ਸਿਕਿਉਰਿਟੀ ਐਂਡ ਐਕਸਚੇਂਜ ਬੋਰਡ ਨੇ, ਸੈਬੀ ਨੇ ਜਿਹੜਾ ਹੈਗਾ ਆਪਦੇ ਕਬਜ਼ੇ 'ਚ ਕੀਤਾ ਹੋਇਆ। ਪਰ ਹਜੇ ਤੱਕ ਸਰਕਾਰਾਂ ਬਦਲਦੀਆਂ ਰਹਿੰਦੀਆਂ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਪਰਲ ਦੇ ਵਿੱਚ ਫਸੇ ਹੋਏ ਪੈਸੇ ਆਉਣ ਵਾਲੇ ਜਿੰਨੇ ਵੀ ਪਰਿਵਾਰ ਆ, ਹਰ ਵਾਰ ਉਹ ਆਪਣੀਆਂ ਯੂਨੀਅਨਾਂ ਬਣਾ ਕੇ ਵੱਖ-ਵੱਖ ਪਾਰਟੀਆਂ ਕੋਲੇ ਗਏ ਆ, ਦੁੱਖ ਰੋਏ ਆ। ਹਰੇਕ ਸਰਕਾਰ ਕਹਿ ਦਿੰਦੀ ਆ ਕਿ ਅਸੀਂ ਬਣਾਵਾਂਗੇ। ਇਹਨਾਂ ਨੇ ਕਾਂਗਰਸ ਵੀ ਦੇਖ ਲਏ, ਇਹਨਾਂ ਨੇ ਅਕਾਲੀ ਵੀ ਦੇਖ ਲਏ, ਇਹਨਾਂ ਨੇ ਝਾੜੂ ਵਾਲੇ ਵੀ ਦੇਖ ਲਏ, ਤੇ ਇਹਨਾਂ ਮਤਲਬ ਸਰਕਾਰਾਂ ਬਦਲ ਗਈਆਂ, ਪਰ ਇਹਨਾਂ ਲੋਕਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਂ ਤੁਹਾਨੂੰ ਇਹਦੇ ਅੰਦਰ ਦਿਖਾਉਣਾ ਕਿੱਡਾ ਵੱਡਾ ਪ੍ਰੋਜੈਕਟ ਸੀਗਾ। ਆ ਜਿਹੜੇ ਸ਼ੀਸ਼ੇ ਸੀਗੇ ਇਹ ਤਾਂ ਚਲੋ ਟੁੱਟ ਗਏ, ਤੇ ਜਿਹੜਾ ਆਹ ਲੋਹਾ ਸੀਗਾ ਇਹਦਾ, ਉਹ ਅਮਲੀ ਭੰਗੀ ਭਾਈ ਸੀ ਜਿਹੜੇ ਉਹ ਇੱਥੋਂ ਤੋੜ ਕੇ ਲੰਘ ਗਏ। ਅੰਦਰ ਉਸ ਬੰਦੇ ਦਾ ਕੀ ਕੀ ਸੀਗਾ ਉਹ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਇਹ ਸਿਰਫ ਆਪਾਂ ਕਹੀਏ, ਆਪਾਂ ਗੱਲ ਕਰੀਏ ਜਿੱਥੋਂ ਐਂਟਰੀ ਪੁਆਇੰਟ ਆ ਉਹ ਹੈ। ਆਪਾਂ ਗੱਲ ਕਰੀਏ ਜਿਹੜੇ ਦੋਨੇ ਪਾਸੇ ਹੈ, ਠੀਕ ਹੈ, ਇੱਥੇ ਟਰੀ ਵਗੈਰਾ ਲੱਗੇ ਹੋਏ ਸੀਗੇ। ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਜਗ੍ਹਾ ਵੱਡੀ ਹੈ, ਲਗਭਗ ਕਈ ਆਪਾਂ ਕਹੀਏ ਦਰਜਨਾਂ ਕਿੱਲਿਆਂ ਦੇ ਵਿੱਚ ਇਹ ਹੈ, ਠੀਕ ਆ। ਜੋ ਸਾਹਮਣੇ ਬਿਲਡਿੰਗ ਇਧਰਲੇ ਪਾਸੇ ਦੇਖ ਰਹੀ ਹੈ, ਇਹ ਕਹਿੰਦੇ ਵੀ ਇੱਥੋਂ ਇਹਨਾਂ ਦਾ ਜਿਹੜਾ ਆਪ ਦਾ ਦਫ਼ਤਰ ਸੀਗਾ। ਅੱਜ ਕੱਲ੍ਹ ਇਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, ਠੀਕ ਹੈ। ਜਦੋਂ ਲੋਕ ਇਸ ਜਗ੍ਹਾ ਦੇ ਕੋਲ ਦੀ ਲੰਘਦੇ ਆ, ਕਿਉਂਕਿ ਬਠਿੰਡਾ ਤੋਂ ਜਦੋਂ ਗੋਨਿਆਣਾ ਰੋਡ ਆ, ਉਹਨਾਂ ਨੂੰ ਇਹ ਲੱਗਦਾ ਵੀ ਯਾਰ ਚੱਲ ਕੋਈ ਗੱਲ ਨਹੀਂ, ਭੰਗੂ ਮਰ ਗਿਆ, ਪਰ ਆਹ ਜਗ੍ਹਾ ਤਾਂ ਸਰਕਾਰ ਨੇ ਕਬਜ਼ੇ 'ਚ ਕੀਤੀ ਹੋਈ ਹੈ, ਸ਼ਾਇਦ ਸਾਡੇ ਪੈਸੇ ਜਿਹੜਾ ਹੈਗਾ ਜਗ੍ਹਾ ਨੂੰ ਜਿਹੜਾ ਵੇਚ ਕੇ ਦਿੱਤੇ ਜਾਣ। ਪਰ ਮੈਂ ਦੱਸ ਦਿਆਂ ਕਿ ਇਹ ਸੈਬੀ ਦੇ ਅੰਡਰ ਹੈ ਤੇ ਸੈਬੀ ਗਾਂਹ ਜਾ ਕੇ ਕਿੰਨਿਆਂ ਨੂੰ ਕੀ ਭੁਗਤਦਾ ਉਹ ਬਾਅਦ ਦੀਆਂ ਗੱਲਾਂ ਨੇ। ਪਰ ਫਿਲਹਾਲ ਤੁਹਾਨੂੰ ਮੈਂ ਦੋ ਤਿੰਨ ਚੀਜ਼ਾਂ ਦਿਖਾ ਦਿਆਂ। ਉਹ ਸਾਹਮਣੇ ਟੈਂਕੀ ਦਿਖਾ ਦਿਓ, ਠੀਕ ਹੈ। ਮੰਨ ਲਾ ਇਹ ਪੂਰੀ ਦੀ ਪੂਰੀ ਜਿਹੜੀ ਪਰਲ ਸਿਟੀ ਸੀ ਇਹ ਬਣ ਚੁੱਕੀ ਸੀ, ਇਹ ਪ੍ਰੋਜੈਕਟ ਸੀ ਲਗਭਗ ਜਿਹੜਾ ਕੰਪਲੀਟ ਹੋਣਾ ਸੀ। ਕਿਸੇ ਟਾਈਮ ਭੰਗੂ ਦੀ ਇੰਨੀ ਚੜ੍ਹਾਈ ਹੁੰਦੀ ਸੀ ਕਿ ਜਦੋਂ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀਗੀ, ਦੋ ਵਾਰ ਰਿਪੀਟ ਹੋਈ, ਤੇ ਕਬੱਡੀ ਕੱਪ ਜਦੋਂ ਕਰਾਇਆ ਗਿਆ ਨਾ, ਤਾਂ ਉਹਨੂੰ ਸਪਾਂਸਰ ਕਰਨ ਵਾਲੀ ਇੱਕੋ ਇੱਕ ਕੰਪਨੀ ਸੀ, ਪਰਲ ਕਬੱਡੀ ਕੱਪ ਕਿਹਾ ਗਿਆ, ਸ਼ਾਇਦ ਤੁਹਾਨੂੰ ਯਾਦ ਹੋਵੇ। ਇਹ ਉਹ ਪਰਲ ਕੰਪਨੀ ਹੈ ਜਿਹਨੇ ਆਪਾਂ ਗੱਲ ਕਰ ਲਈਏ ਪਰਲ ਕਬੱਡੀ ਕੱਪ ਕਰਾਇਆ ਸੀ। ਸੁਖਬੀਰ ਸਿੰਘ ਬਾਦਲ ਦਾ ਉਹ ਡ੍ਰੀਮ ਪ੍ਰੋਜੈਕਟ ਸੀਗਾ ਤੇ ਬਹੁਤ ਜ਼ਿਆਦਾ ਆਪਾਂ ਗੱਲ ਕਰੀਏ ਆਪਾਂ ਦੇਖਿਆ ਵੀ ਉਦੋਂ ਪੀਟੀਸੀ ਪੰਜਾਬੀ ਦੇ ਉੱਪਰ ਉਹ ਚੱਲਦਾ। ਅੱਜ ਆ ਪਰਲ ਗਰੁੱਪ ਦੇ ਅੰਦਰ ਕੀ ਹੈ ਮੈਂ ਤੁਹਾਨੂੰ ਉਹ ਦਿਖਾਉਣਾ। ਅਸਲ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਸੀਕ੍ਰੇਟ ਆਪਰੇਸ਼ਨ ਆ, ਆਪਾਂ ਬਿਨਾਂ ਕਿਸੇ ਜਿਹੜਾ ਹੈਗਾ ਦੱਸੇ ਕਿਸੇ ਨੂੰ ਇਹ ਦਿਖਾਉਣਾ ਆ ਵੀ ਕੀ ਆ। ਇੱਧਰਲੇ ਪਾਸੇ ਸਾਰੇ ਪਾਸੇ ਤੁਸੀਂ ਦੇਖੋਗੇ ਜਾਂ ਤਾਂ ਹੁਣ ਕੰਡੇ ਵਾਲੀਆਂ ਕਿੱਕਰਾਂ ਰਹਿ ਗਈਆਂ ਇੱਥੇ ਬਾਈ ਮੇਰਿਓ, ਠੀਕ ਹੈ, ਤੇ ਜਾਂ ਰਹਿ ਗਿਆ ਇੱਥੇ ਆਪਾਂ ਗੱਲ ਕਰੀਏ ਲੋਕਾਂ ਦਾ ਵਾਧੂ ਘਾਟੂ ਸਮਾਨ। ਆਹ ਜਿਹੜਾ ਹੁਣ ਤੁਹਾਨੂੰ ਮੈਂ ਲੈ ਕੇ ਜਾ ਰਿਹਾ, ਇੱਥੇ ਹਜੇ ਤੱਕ ਕੋਈ ਕਲੋਨੀ ਵਗੈਰਾ ਤਾਂ ਸਾਰੀ ਕੱਟੀ ਗਈ ਸੀਗੀ ਤੇ ਇੱਥੇ ਕੰਧ ਵੀ ਕੀਤੀ ਗਈ ਹੋਈ ਸੀ ਸਾਰੀ ਚਾਰ ਦੀਵਾਰੀ। ਪਰ ਉਦੋਂ ਪਹਿਲਾਂ ਪਰਲ ਗਰੁੱਪ ਦਾ ਰੌਲਾ ਪੈ ਗਿਆ, ਪਰਲ ਗਰੁੱਪ ਦਾ ਜਦੋਂ ਰੌਲਾ ਪੈ ਗਿਆ ਭੰਗੂ ਨੂੰ ਅੰਦਰ ਜਾਣਾ ਪੈ ਗਿਆ, ਠੀਕ ਹੈ। ਲੋਕਾਂ ਨੂੰ ਸੀਗਾ ਕਿ ਭੰਗੂ ਅੰਦਰ ਆ, ਸ਼ਾਇਦ ਸਾਡੇ ਪੈਸੇ ਨਿਕਲ ਆਉਣ ਵੀ, ਕਿਉਂਕਿ ਉਹਦਾ ਮਾਲਕ, ਫਿਰ ਮਾਲਕ ਨੇ ਬਹੁਤ ਵਾਰ ਕਿਹਾ ਕਿ ਮੈਨੂੰ ਬਾਹਰ ਕੱਢੋ, ਮੈਂ ਆਪਦੀ ਜ਼ਮੀਨ ਜਾਇਦਾਦਾਂ ਵੇਚ ਕੇ ਮੈਂ ਲੋਕਾਂ ਨਾਲ ਆਪ ਸਮਝੌਤਾ ਕਰ ਲੂੰਗਾ, ਲੋਕਾਂ ਨੂੰ ਸਮਝਾ ਲੂੰਗਾ, ਪਰ ਉਹ ਚੀਜ਼ਾਂ ਨੂੰ ਬੂਰ ਨਹੀਂ ਪਿਆ। ਤੇ ਅੱਜ ਆਹ ਸਾਰਾ ਖੰਡਰ ਹੋਇਆ ਜਿਹੜਾ ਇਲਾਕਾ ਤੁਸੀਂ ਦੇਖ ਰਹੇ ਹੋ, ਇਹ ਹੁਣ ਇਹ ਨਹੀਂ ਪਤਾ ਵੀ ਇਹਦੇ ਪੈਸੇ ਜਦੋਂ ਵੱਟੇ ਜਾਣਗੇ ਕਿਸੇ ਦਿਨ, ਕੀ ਉਹ ਪੈਸਾ ਲੋਕਾਂ 'ਚ ਵੰਡਿਆ ਜਾਊ ਜਾਂ ਉਹਨਾਂ ਬੈਂਕਾਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਤੋਂ ਭੰਗੂ ਨੇ ਕਰਜ਼ਾ ਲਿਆ ਸੀ? ਪਰ ਇਹ ਸਵਾਲ ਜਿਉਂਦਾ ਤਿਉਂ ਹੈ। ਅੱਜ ਵੀ ਇਹ ਜਗ੍ਹਾ ਦੀ ਕੀਮਤ ਆਪਾਂ ਗੱਲ ਕਰੀਏ ਤਾਂ ਕਰੋੜਾਂ ਦੇ ਵਿੱਚ ਆ, ਕਈ ਸੈਂਕੜੇ ਕਰੋੜਾਂ ਦੇ ਵਿੱਚ। ਕਾਰਨ ਹੈ ਕਿਉਂਕਿ ਬਠਿੰਡਾ ਇੱਕ ਜਿਹੜਾ ਹੈਗਾ ਹੱਬ ਬਣਿਆ ਹੋਇਆ। ਸਭ ਤੋਂ ਜੇ ਗੱਲ ਕਰੀਏ ਪੰਜਾਬ ਦੇ ਉਹ ਸ਼ਹਿਰ ਜਿਹੜੇ ਬਹੁਤ ਤੇਜ਼ੀ ਨਾਲ ਵਿਕਸਿਤ ਕਰ ਰਹੇ, ਉਹਨਾਂ 'ਚ ਬਠਿੰਡਾ ਇੱਕ ਹੈ, ਕਿਉਂਕਿ ਬਠਿੰਡਾ ਦੇ ਵਿੱਚ ਏਮਜ ਆਉਣ ਦੇ ਕਰਕੇ ਤੇ ਬਠਿੰਡਾ ਕਿਉਂਕਿ ਹੌਸਪਿਟੈਲਿਟੀ ਦਾ ਤਾਂ ਹੌਸਪੀਟਲਾਂ ਦਾ ਤਾਂ ਹੁਣ ਹੱਬ ਹੀ ਹੈ ਨਾ। ਜੇ ਕੋਈ ਬੰਦਾ ਚਾਹੇ ਆਪਾਂ ਕਹੀਏ ਰਾਜਸਥਾਨ ਆ, ਚਾਹੇ ਹਰਿਆਣਾ ਤੇ ਚਾਹੇ ਦੂਰ ਦੂਰ ਦੇ ਇਲਾਕਿਆਂ ਤੋਂ, ਪੰਜਾਬ ਛੱਡੋ, ਸਾਰੇ ਜਣੇ ਬਠਿੰਡੇ ਲੈ ਕੇ ਆਉਂਦੇ ਆ ਮਰੀਜ਼ਾਂ ਨੂੰ ਜਾ ਕੇ, ਹਨਾ। ਤੇ ਇੱਥੇ ਗਜ਼ਾਂ ਦੇ ਵਿੱਚ ਆਪਾਂ ਕਹੀਏ ਫੁੱਟਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਗੱਲ ਕਰੀਏ ਤਾਂ ਇੱਥੇ ਬਹੁਤ ਜ਼ਿਆਦਾ ਪੈਸਾ, ਮੰਨ ਲਓ ਕਈ ਲੱਖਾਂ ਰੁਪਏ ਨੂੰ ਫੁੱਟ ਹੋਏ ਪਏ ਆ ਤੇ ਕਨਾਲਾਂ ਜਿਹੜੀਆਂ ਹੈਗੀਆਂ ਕਈ ਕਰੋੜਾਂ ਨੂੰ ਹੋਈਆਂ ਪਈਆਂ। ਤਾਂ ਲੋਕਾਂ ਦਾ ਪੈਸਾ ਫਸਿਆ ਹੋਇਆ ਕਦੋਂ ਕਿਹੜੀ ਗਵਰਨਮੈਂਟ ਵਾਪਸ ਦਵਾਊਗੀ, ਇਹ ਤਾਂ ਹੁਣ ਆਪਾਂ ਅੱਗੇ ਗਵਰਨਮੈਂਟਾਂ ਦੇ ਹੱਥ 'ਚ ਹੈ ਜਾਂ ਉਹਨਾਂ ਰਾਜਨੀਤਿਕ ਲੋਕਾਂ ਦੇ ਹੱਥ 'ਚ ਆ। ਪਰ ਜਿਹੜੇ ਇੱਥੇ ਲੋਕਾਂ ਨੇ ਆਪਦੇ ਕੋਈ ਦੁੱਧ ਪਾਉਂਦਾ ਸੀਗਾ, ਕਹਿੰਦੇ ਪਹਿਲਾਂ ਵੀ ਜਿਹੜਾ ਹੈਗਾ ਨਾ ਭੰਗੂ ਵੀ ਦੋਧੀ ਸੀਗਾ, ਪਤਾ ਨਹੀਂ ਉੱਥੋਂ ਉਹਦੇ ਦਿਮਾਗ 'ਚ ਕਿੱਡੀ ਕਿੱਡੀ ਸਕੀਮ ਆਈ, ਕਿਵੇਂ ਉਹਨੇ ਆ ਸਾਰਾ ਐਡਾ ਜਿਹੜਾ ਹੈਗਾ ਮਹਿਲ ਖੜੇ ਕੀਤੇ, ਹਨਾ। ਪਰ ਇੱਕ ਗੱਲ ਆ, ਲੋਕਾਂ ਦਾ ਪੈਸਾ ਤਾਂ ਭਾਵੇਂ ਉਹਨੇ ਜਿਹੜਾ ਲਹੂ ਤਾਂ ਬਹੁਤ ਚੂਸਿਆ, ਪਰ ਉਹਦਾ ਅੰਤ ਜਿਹੜਾ ਸੀਗਾ ਉਹ ਆਪਾਂ ਗੱਲ ਕਰੀਏ ਜੇਲ੍ਹਾਂ ਦੇ ਮੱਛਰਾਂ ਨੇ ਕੀਤਾ। ਪਰ ਇਹ ਵੀ ਹੈ ਵੀ ਉਹ ਲੈ ਕੇ ਕੁਝ ਨਹੀਂ ਗਿਆ, ਪਰ ਲੋਕਾਂ ਕੋਲੇ ਵੀ ਕੁਝ ਨਹੀਂ ਛੱਡਿਆ ਉਹਨੇ। ਹੁਣ ਸਰਕਾਰਾਂ ਐਡੇ ਵੱਡੇ ਸਕੈਮ ਬਾਰੇ ਕੀ ਸੋਚਦੀਆਂ ਨੇ, ਉਹ ਚੁੱਪੀ ਧਾਰੀ ਹੋਈ ਹੈ। ਕਦੇ ਕਦਾਈ ਕੋਈ ਵੀਡੀਓ ਬਣਾਉਂਦਾ, ਅਸਲ ਦੇ ਵਿੱਚ ਉਹ ਵੀ ਜਿਹੜੇ ਵੀਡੀਓ ਬਣਾਉਣ ਵਾਲੇ ਵੀ ਚੁੱਪ ਹੈ ਕਿਤੇ। ਹੁਣ ਇਹ ਜਿਹੜਾ ਹੈਗਾ ਹਾਈ ਪ੍ਰੋਫਾਈਲ ਮੁੱਦਾ ਨਹੀਂਗਾ। ਆਪਾਂ ਬਿਲਡਿੰਗ ਜਿਹੜੀ ਸਾਹਮਣੇ ਦਿਖ ਰਹੀ ਹੈ ਇਹਦੇ ਅੰਦਰ ਜਾਂਦੇ ਹਾਂ, ਤੁਹਾਨੂੰ ਦਿਖਾਉਣੇ ਵੀ ਇੱਥੇ ਕੀ ਕੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਣਾਈਆਂ ਹੋਈਆਂ ਸੀ। ਭੰਗੂ ਆਪ ਵੀ ਨਹੀਂ ਰਿਹਾ ਤੇ ਪਰਲ ਦਾ ਜਿਹੜਾ ਸਾਰਾ ਸਾਮਰਾਜ ਵੀ ਉੱਜੜ ਗਿਆ। ਤੁਸੀਂ ਦੇਖ ਸਕਦੇ ਹੋ ਕਿ ਆਹ ਉਹਦਾ ਡ੍ਰੀਮ ਪ੍ਰੋਜੈਕਟ ਦਾ ਡ੍ਰੀਮ ਮਹਿਲ ਸੀਗਾ, ਇਹਦੇ ਵਿੱਚ ਹੀ ਭੰਗੂ ਦਾ ਦਫ਼ਤਰ ਸੀਗਾ, ਠੀਕ ਹੈ। ਤੇ ਪਰ ਇਹਦੇ ਵਿੱਚ ਹੁਣ ਕੀ ਆ, ਹੁਣ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਤੇ ਹੋ ਸਕਦਾ ਆਪਾਂ ਅੰਦਰ ਜਾਂਦੇ ਹਾਂ, ਦੋ ਚਾਰ ਮਿਲ ਹੀ ਜਾਣ, ਠੀਕ ਹੈ। ਤੇ ਬਹੁਤ ਔਖਾ ਇਹ ਜਗ੍ਹਾ ਤੇ ਇੰਨੀ ਸੁੰਨਸਾਨ ਜਗ੍ਹਾ ਦੇ ਉੱਤੇ ਕਵਰ ਕਰਨਾ, ਕਿਉਂਕਿ ਇਹ ਵੀ ਆਪਾਂ ਗੱਲ ਕਰੀਏ ਮੌਤ ਨੂੰ ਮਾਸੀ ਕਹਿਣ ਵਾਲਾ ਕੰਮ ਹੈ। ਪਰ ਫਿਰ ਵੀ ਉਹਨਾਂ ਲੋਕਾਂ ਵਾਸਤੇ ਕਿਸੇ ਨੂੰ ਤਾਂ ਆਵਾਜ਼ ਉਠਾਉਣੀ ਪੈਣੀ ਹੈ ਜਿਨ੍ਹਾਂ ਦੀ ਕੋਈ ਨਹੀਂ ਸੁਣ ਰਿਹਾ। ਇਹਨਾਂ ਜਿਹੜਾ ਹੈਗਾ ਪਰਲ ਗਰੁੱਪ ਆ, ਠੀਕ ਹੈ, ਪਰਲ ਗਰੁੱਪ ਦਾ ਮਾਲਕ ਹੁਣ ਦੁਨੀਆ ਤੇ ਨਹੀਂ ਰਿਹਾ। ਜਗ੍ਹਾ ਜਿਹੜੀ ਦੇਖ ਕੇ ਲੋਕ ਇਹ ਕਈ ਬੰਦੇ ਆਪਦੇ ਦਿਲ ਨੂੰ ਧਰਵਾਸਾ ਦਿੰਦੇ ਆ ਕਿ ਸ਼ਾਇਦ ਸਾਡੇ ਪੈਸੇ ਵਾਪਸ ਆ ਜਾਣ, ਕਿਉਂਕਿ ਹਜੇ ਵੀ ਪਰਲ ਦੀਆਂ ਪ੍ਰਾਪਰਟੀਆਂ ਦੇ ਉੱਪਰ ਜਿਹੜਾ ਹੈਗਾ ਸਰਕਾਰ ਨੇ ਕਬਜ਼ਾ ਕੀਤਾ ਹੋਇਆ। ਪਰ ਸਰਕਾਰ ਵਿੱਚ ਕੌਣ ਹੁੰਦੇ ਆ? ਪੋਲੀਟੀਸ਼ਨ। ਤੇ ਪੋਲੀਟੀਸ਼ਨ ਜਿਹੜੇ ਹੁੰਦੇ ਹਮੇਸ਼ਾ ਗੰਢ ਧੁੱਪ ਦੇ ਵਿੱਚ ਰਹਿੰਦੇ ਆ ਵੀ ਕਿ ਉਹਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਘੱਟ ਰੇਟਾਂ ਦੇ ਵਿੱਚ ਆਪਾਂ ਨੂੰ ਮਿਲ ਜਾਣ ਤੇ ਆਪਾਂ ਖਾ ਲਈਏ। ਤਾਂ ਕਰਕੇ ਲਗਾਤਾਰ ਸਰਕਾਰਾਂ ਬਦਲਣ ਦੇ ਬਾਵਜੂਦ ਵੀ ਹਜੇ ਤੱਕ ਪਰਲ ਗਰੁੱਪ ਦੇ ਉਹਨਾਂ ਆਮ ਘਰਾਂ ਦੇ ਲੋਕਾਂ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ, ਇਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਆ, ਜਿਨ੍ਹਾਂ ਨੇ ਕਿਸੇ ਨੇ ਕੋਈ ਦੁੱਧ ਪਾਉਂਦਾ ਸੀ, ਕੋਈ ਲੀੜੇ ਸਿਉਂ ਕੇ ਦਿੱਤੇ ਆ, ਕਿਸੇ ਨੇ ਖੇਤੀਬਾੜੀ ਕਰਕੇ ਦਿੱਤੇ ਆ, ਕਿਸੇ ਨੇ ਦੁਕਾਨਦਾਰੀ ਚੋਂ ਪੈਸੇ ਦਿੱਤੇ ਆ, ਉਹਨਾਂ ਬੰਦਿਆਂ ਦਾ ਆਉਣਾ ਕਿਸ ਤਰ੍ਹਾਂ ਹੋਊਗਾ ਇਹ ਹਜੇ ਸਮੇਂ ਦੀ ਆਪਾਂ ਕਿ ਗਰਭ ਦੇ ਵਿੱਚ ਆ। ਅੰਦਰੋਂ ਦਿਖਾ ਦਈਏ ਤੁਹਾਨੂੰ ਥੋੜਾ ਜਿਹਾ ਜਾ ਕੇ।
ਹੁਣ ਤਾਂ ਆ ਕਤੀੜ ਹੀ ਰਹਿ ਗਏ, ਇਹ ਵੀ ਐਂ ਝਾਕਦੇ ਆ ਜਿਵੇਂ ਭੰਗੂ ਝਾਕਦਾ ਹੁੰਦਾ ਸੀ ਕਿਸੇ ਟਾਈਮ। ਪਰ ਇੱਕ ਗੱਲ ਹੈ ਕਿ ਕੀ ਹੁੰਦਾ, ਸਾਮਰਾਜ ਵੱਡੇ ਵੱਡੇ ਢਹਿ ਜਾਂਦੇ ਆ, ਠੀਕ ਆ। ਕਿਸੇ ਟਾਈਮ ਰੱਬ ਨੂੰ ਟੱਬ ਦੱਸਣ ਵਾਲੇ ਪਰਲ ਗਰੁੱਪ ਦੇ ਮਾਲਕ ਹਨਾ, ਵੱਡੀਆਂ ਵੱਡੀਆਂ ਪਾਰਟੀਆਂ ਕਰਨ ਵਾਲੇ, ਸੁਖਬੀਰ ਬਾਦਲ ਵਰਗਿਆਂ ਦੀਆਂ ਸੱਜੀਆਂ ਖੱਬੀਆਂ ਬਾਹਾਂ, ਪਰਲ ਕਬੱਡੀ ਕੱਪ ਜਿਨ੍ਹਾਂ ਨੇ ਕਰਾਇਆ ਹੋਵੇ, ਠੀਕ ਹੈ, ਤੇ ਉਸ ਤੋਂ ਬਾਅਦ ਉਹੀ ਸੁਖਬੀਰ ਸਿੰਘ ਬਾਦਲ, ਸ਼ਾਇਦ ਉਹਨਾਂ ਨੇ ਇਹਨਾਂ ਦੀ ਆਪਾਂ ਗੱਲ ਕਰੀਏ ਬਾਂਹ ਵੀ ਨਹੀਂ ਫੜੀ। ਤੇ ਅੱਜ ਕੱਲ ਕੀ ਚੱਲਦਾ ਇੱਥੇ, ਕੀ ਰਹਿ ਗਿਆ? ਮਾਫੀਆ, ਡੌਨ ਮਾਫੀਆ, ਠੀਕ ਹੈ। ਤੇ ਹੋਰ ਮੈਂ ਕਈ ਸ਼ਬਦ ਪੜ੍ਹਨੇ ਵੀ ਨਹੀਂ ਚਾਹੁੰਦਾ। ਤਾਂ ਤੁਸੀਂ ਦੇਖ ਲਓ ਵੀ ਆਹ ਚੀਜ਼ਾਂ ਰਹਿ ਗਈਆਂ ਨੇ ਇੱਥੇ, ਆਹ ਕੁਝ। ਹਾਂ, ਮੰਨ ਲਓ ਵੀ ਸਭ ਕੁਝ ਇੱਕ ਕ੍ਰਾਈਮ ਦਾ ਅੱਡਾ ਬਣ ਚੁੱਕਿਆ, ਠੀਕ ਹੈ। ਲਗਾਤਾਰ ਇਹਦੇ ਸਰਗਾ ਆ ਉੱਪਰ ਛੱਤਾਂ ਦਿਖਾ ਦਗੇ, ਕੋਈ ਸਰੀਆ ਨਹੀਂ ਛੱਡਿਆ, ਕੋਈ ਪਾਈਪ ਨਹੀਂ ਛੱਡੀ, ਕੋਈ ਟੂਟੀ ਨਹੀਂ ਛੱਡੀ, ਸਭ ਇੱਥੋਂ ਲੈ ਕੇ ਉੱਜੜ ਗਏ। ਮਤਲਬ ਜਦੋਂ ਕਿਸੇ ਦਾ ਸਾਮਰਾਜ ਢਹਿੰਦਾ ਤਾਂ ਉਹਦੀ ਹਾਲਾਤ ਕਿੱਦਾਂ ਦੇ ਹੁੰਦੇ ਆ। ਤੁਸੀਂ ਅੱਜ ਪਰਲ ਗਰੁੱਪ ਦਾ ਇਹ ਆਲੀਸ਼ਾਨ ਜਿਹੜੀ ਆ ਕਲੋਨੀ ਆ, ਜਿਹੜੀ ਬਠਿੰਡਾ ਗੋਨਿਆਣੇ ਰੋਡ ਤੇ ਆ, ਉਹਦੇ ਹਾਲਾਤ ਦੇਖ ਕੇ ਦੇਖ ਸਕਦੇ ਹੋ। ਇਹ ਸਾਰਾ ਕੁਝ ਆਪਾਂ ਗੱਲ ਕਰੀਏ ਬਣ ਚੁੱਕਿਆ ਸੀ ਪਰ ਨਹੀਂ ਬਣਿਆ। ਇਹ ਸਾਰਾ ਕੁਝ ਦਿਖਾਉਣ ਦਾ ਮੇਰਾ ਮਕਸਦ ਕੀ ਹੈ? ਮਕਸਦ ਇਹ ਹੈ ਉਹਨਾਂ ਲੱਖਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਜਿਹੜੇ ਅੱਜ ਤੱਕ ਇਹ ਗੱਲ ਦੇ ਵਿੱਚ ਤਰਸ ਰਹੇ ਆ। ਕਈ ਮੇਰੇ ਦੋਸਤਾਂ ਦੇ ਜਿਹੜੇ ਫਾਦਰ ਸਾਹਿਬ ਵੀ ਸੀਗੇ, ਠੀਕ ਆ, ਉਹ ਬੰਦੇ ਇਸ ਦੁਨੀਆ ਤੋਂ ਚਲੇ ਵੀ ਗਏ ਕਿ ਸ਼ਾਇਦ ਸਾਡੇ ਜਿਹੜੇ ਹੈਗੇ ਆ ਪੈਸੇ ਬਣ ਜਾਣ, ਕਿਉਂਕਿ ਕਈ ਬੰਦੇ ਇਹਦੇ 'ਚ ਏਜੰਟ ਇਹੋ ਜਿਹੇ ਸੀਗੇ ਕਿ ਜਿਨ੍ਹਾਂ ਨੇ ਖੂਹ ਦੀ ਮਿੱਟੀ ਖੂਹ ਨੂੰ ਲਾਈ ਗਏ, ਪਰਲ 'ਚੋਂ ਕਮਾਈ ਕਰਕੇ ਪਰਲ ਦੇ ਵਿੱਚ ਹੋਰ ਇਨਵੈਸਟ ਕਰੀ ਗਏ। ਕਈ ਬੰਦੇ ਇਹੋ ਸੀਗੇ ਜਿਨ੍ਹਾਂ ਨੇ ਆਪਦੀ ਦਸਾਂ ਨਹੁੰਆਂ ਦੀ ਸਾਰੀ ਕਮਾਈ ਪਰਲ ਗਰੁੱਪ ਨੂੰ ਦੇਤੀ, ਤੇ ਅੱਜ ਪਰਲ ਗਰੁੱਪ ਦਾ ਅੱਗੇ ਜਿੰਨੇ ਭਾਗੀਦਾਰ ਆ ਉਹ ਤਾਂ ਨਜ਼ਾਰੇ ਲੈ ਰਹੇ ਆ। ਹੁਣ ਤਾਂ ਹਰੇਕ ਨੂੰ ਕਹਾਂ ਭੰਗੂ ਚਿਹਰਾ ਸੀਗਾ, ਜਦੋਂ ਭੰਗੂ ਹੀ ਮਰ ਗਿਆ ਹੁਣ ਕਿਹਨੂੰ ਫੜ ਕੇ ਅੰਦਰ ਦੇਣਗੇ? ਤਾਂ ਥੋੜਾ ਜਿਹਾ ਉਹਨਾਂ ਨੂੰ ਸਾਈਡ, ਜਿਹੜੇ ਪਿੱਛੋਂ ਜਿਹੜੇ ਪਰਦੇ ਦੇ ਪਿਛਲੇ ਖਿਡਾਰੀ ਆ ਉਹ ਹੁਣ ਮੈਨੂੰ ਲੱਗਦਾ ਨਜ਼ਾਰੇ ਲੈ ਰਹੇ ਆ, ਤੇ ਆਮ ਲੋਕ ਆਸ ਕਰ ਰਹੇ ਆ ਕਿ ਸ਼ਾਇਦ ਕੋਈ ਸਰਕਾਰ ਸਾਡੀ ਬਾਂਹ ਫੜੇ ਤੇ ਪਰਲ ਚੋਂ ਸਾਡੇ ਫਸੇ ਹੋਏ ਪੈਸੇ ਕਢਾਏ। ਮੈਂ ਆਸ ਕਰਦਾ ਕਿ ਇਸ ਵੀਡੀਓ ਤੋਂ ਬਾਅਦ ਕੋਈ ਨਾ ਕੋਈ ਕਾਰਵਾਈ ਜ਼ਰੂਰ ਪਰਲ ਗਰੁੱਪ ਤੇ ਹੋਊਗੀ ਤਾਂ ਕਿ ਪਰਲ ਗਰੁੱਪ ਦੇ ਵਿੱਚ ਫਸੇ ਹੋਏ ਪੈਸੇ ਲੋਕਾਂ ਨੂੰ ਦਵਾਏ ਜਾ ਸਕਣ। ਧੰਨਵਾਦ।